ਜੀ ਕੀ ਹਾਲ ਚਾਲ ਆ? ਉਹਦੇ ਸਾਰੇ ਠੀਕ ਹੋਵੋਗੇ। ਸਤਿ ਸ਼੍ਰੀ ਅਕਾਲ ਜੀ। ਵੇਖ ਸਕਦੇ ਹਾਂ ਅੱਜ ਆਪਾਂ ਖੋਲਣ ਲੱਗੇ ਆ ਟਾਇਰ, ਕੱਢਾਂਗੇ ਇਹਨਾਂ ਨੂੰ ਬਾਹਰ, ਦੇਖ ਸਕਦੇ ਆ।
ਜਾ ਮੁੰਡੇ ਉਥੋਂ ਫਿਰ ਲੈ ਕੇ ਆ ਪੱਚੀ ਨੰਬਰ, ਉਹ ਟਰੰਕ ਪਿਆ ਉੱਥੇ, ਲੱਭਣਾ ਹੀ ਪੈਣੀ ਉਹੀ ਆ।
ਮੈਂ ਨਹੀਂ ਆਣਾ ਭਾਜੀ, ਘਰ ਦੇ ਬੈਠੇ
ਤੇ ਆਹ ਟਾਇਰ ਉੱਧਰ ਕਰ ਦੇਣਾ, ਆਹ ਟਾਇਰ ਕਰ ਇੱਧਰ ਕਰ ਦੇਣਾ।
ਕਰਦਾ
ਇੱਕ ਨੰਬਰ
ਕੀ ਹੋਇਆ?
ਤੇ ਆਪਣੇ ਆਪਣੇ ਨਾਲ ਭਰਾ ਵੀ ਆਏ ਹੋਏ ਆ ਦੋਵੇਂ ਜਾਣੇ, ਦੇਖ ਸਕਦੇ ਆ।
ਨਟ ਹੋ ਰਿਹਾ।
ਲਗਨ ਲਿਆ ਆ ਕੇ
ਚੀਜ਼ਾਂ ਚਲਾਉਣੀਆਂ ਸੌਖੀਆਂ, ਚੀਜ਼ਾਂ ਚਲਾਉਣੀਆਂ ਸੌਖੀਆਂ, ਬਹੁਤ ਕਰਨਾ ਸੌਖੀ ਆ।
ਹੈ
ਜਾਂਦਾ ਗਲ ਕੰਮ ਕਰਦੇ ਵੇਲੇ ਥੋੜੇ ਮੋਟੇ ਗਲਤੀਆਂ ਹੁੰਦੀਆਂ ਰਹਿੰਦੀਆਂ।
ਉਹ ਚੀਜ਼ੀ ਸਾਰੇ ਨਾ ਕੱਢਦੀ, ਦੋ ਨਾਲ ਢਿੱਲੇ ਕਰਕੇ ਛੱਡ ਦੇ।
ਦੋ ਬਸ ਰਹਿਣ ਦੇ ਹੁਣ। ਹਾਂ,
ਉਧਰੋਂ ਦੇਖ, ਮੈਨਿਊ ਦੇਖ, ਚੈੱਕ ਕਰ ਤੂੰ।
ਮੈਨੂ ਹੈ ਹੀ ਨਹੀਂ ਮੇਰੇ ਕੋਲ ਮੈਨੂ ਤੇਰੇ ਕੋਲ।
ਕੱਲ ਮੇਰਾ ਫੋਨ ਫੜ।
ਮੈਂ ਕਿਤੇ ਨਾ ਭਰਾਵਾ ਉਹਨਾਂ ਦਾ ਮੈਨੂ ਦੇ ਭੁਲੇਖੇ ਨਾ ਭਲਾਥ ਵਾਲੇ ਦਾ ਮੈਨੂ ਕੱਢ ਬੈਠਾ।
ਹਰਜੋਤ ਤੂੰ ਸੱਟ ਮਾਰੀ।
ਮੈਂ ਇਹਨਾਂ ਤੋਂ ਆਰਡਰ ਕੀਤਾ, ਉਹ ਭਲਾਥਾਂ ਵਾਲੇ ਦਾ ਸੀਗਾ ਖਰੇ ਤਿੰਨ ਸੌ ਖਰੇ ਚਾਰ ਸੌ ਦਾ, ਇਹਨਾਂ ਦਾ ਸੀਗਾ ਪੰਜ ਛੇ ਸੌ ਦਾ। ਮੈਂ ਤੇ ਆਰਡਰ ਕੀਤਾ ਤੇ ਉਹ ਮੁੜ ਕੇ ਪੈਸੇ ਦੇਣ ਦੀ ਵਾਰੀ ਇਹ ਮੈਨੂੰ ਕਹਿੰਦਾ ਭਾਜੀ ਸੱਤ ਸੌ। ਮੈਂ ਕਿਹਾ ਭਾਈ ਇੱਧਰ ਤਾਂ ਸਾਢੇ ਤਿੰਨ ਸੌ, ਫਿਰ ਚਾਰ ਸੌ ਸ਼ੁਰੂ ਕਰਦੇ। ਆਪੇ ਕਰਾ ਲਾ, ਕੀ ਕਰਾਉਣਾ।
ਵਧੀਆ ਵਧੀਆ।
ਆਪਾਂ ਇਹ ਖੋਲ ਇਹਨੂੰ ਨਹੀਂ ਨਹੀਂ ਇਹ ਸਹੀ ਹੈ ਟਾਇਰ, ਇਹ ਵਧੀਆ ਏ।
ਤੂੰ ਸੋਲਾਂ ਦੇ ਟਾਇਰ ਪਾਉਂਗਾ।
ਫੜਿਆ ਤੈਨੂੰ
ਰੁਕ ਜਾ, ਹੁਣ ਮੈਂ ਨਟ ਹੱਥ ਦਾ ਫੜ ਕੇ
ਪਾ ਖਾਲ ਤੇ ਉਹ ਪਰਲੇ ਜੇ ਇੱਕ ਨਾ ਜਿਹੜਾ ਨਾਟ ਸੀਗਾ ਪੱਚੀ ਨੰਬਰ ਵੱਡਾ ਸੀਗਾ ਤੇ ਉਹ ਹੁਣ ਖੁੱਲ੍ਹਣ ਲੱਗੇ ਆ ਤੇ ਉਹ ਵਿੱਚੋਂ ਵਾਲ ਘੁੰਮ ਜਾਂਦਾ ਆ,
ਚੱਲ ਯਾਰ
ਮਾਮਾ, ਨਾਟਕ ਖੋਲਣਾ, ਉਹਨੂੰ ਘੁਮਾਉਣਾ ਨਹੀਂ।
ਕਿਉਂਕਿ ਇਹਦੇ ਵਿੱਚ ਨਾ ਜਿਹੜਾ ਪਿਛਲਾ ਨਾਟ ਆ ਉਹ ਗੋਲ ਆ।
ਖੋਲ ਤਾਂ ਸਹੀ। ਲੈ ਰੈਂਚੀ ਤਾਂ ਲੋੜ ਹੀ ਨਹੀਂ।
ਇੱਦਾਂ
ਭਾਈ ਟਰੈਕਟਰ ਤੁਹਾਡਾ ਇੱਕ ਪਾਸੇ ਨੂੰ ਹੋ ਜਾਣਾ, ਜੈਕ ਗੱਭੇ ਲਾਣਾ,
ਹੈਂ। ਨਹੀਂ ਨਹੀਂ ਕੋਈ ਨਾ, ਜੋ ਹੁੰਦਾ ਦੇਖਾਂਗੇ।
ਮੁੜ ਕੇ ਚੱਕੀ ਆ।
ਨਹੀਂ ਨਹੀਂ ਦੇਖ ਸਕਦੇ ਆ।
ਉਹ ਰੁਕ ਜਾ, ਘੁੰਮਣ ਡਿਆ ਹੁਣ। ਓਏ
ਨਾੜ ਤੇ ਖੋਲ ਤੇ ਹੁਣ ਆਪਾਂ ਚੱਕਾਂਗੇ, ਇੱਧਰੋਂ ਪੈਚ ਇੱਕ ਉਧਰ ਲੱਗੇ ਆ, ਹੁਣ ਆਪਾਂ ਕੱਸਾਂਗੇ ਨਾੜ। ਪਰ ਮੈਂ ਕੱਸਦਾ ਲੈ ਫੜ, ਚੱਲ ਕੱਸ ਲੈ।
ਫੋਨ ਖੋਲਤਾ, ਨਾਟੀ ਖੋਲਤਾ, ਤੂੰ ਵੀ ਖੋਲੀ ਜਾਂਦਾ।
ਨਹੀਂ ਨਹੀਂ ਉਠਾਉਣਾ ਉਹਦੇ।
ਉਹ ਜਸ਼ਨ।
ਚੈੱਕ ਮਿੱਤਰੋ, ਟਾਇਰ ਬਾਹਰ ਕੱਢਤੇ ਆਪਾਂ ਇੰਨੇ ਇੰਨੇ ਚਲੋ ਦਿਖਾਉਣੇ, ਚੈੱਕ ਕਰਾਉਣੇ ਵੇਖੋ। ਤੇ ਆਪਾਂ ਟਾਇਰ ਕੱਢਤੇ ਸੀਗੇ ਤੇ ਆਪਾਂ ਬਾਅਦ ਸ਼ੋਅ ਵੀ ਖੋਲ ਦਿੱਤੀ ਆ ਤੇ ਸ਼ੋਅ ਦੇ ਆਪਾਂ ਰੱਖਾਂਗੇ ਜੇ ਇਹਨੂੰ ਕੰਮ ਬਾਅਦ 'ਚ ਕਰਾਂਗੇ ਤੇ ਤੇ ਹੁਣ ਆਪਾਂ ਮਾੜਾ ਲਾਇਸੈਂਸਰ ਦਾ ਇਹ ਆ ਪਿੱਛੇ ਨੂੰ ਥੋੜੀ ਮਾਰ ਕੇ ਤੇ ਹੁਣ ਆਪਾਂ ਵੀ ਲਾਉਂਦੇ ਆ।
ਤੂੰ ਤੀਨ
ਆਪਾਂ ਮਤਲਬ ਆਪਾਂ
ਤੇ ਮੇਰੇ ਚਾਚਾ ਵੀ ਆਇਆ, ਕਹਿੰਦੇ ਆਈ ਕਿੱਦਾਂ ਟਾਇਰ ਸੋਹਣੇ ਲੱਗਦੇ ਏਦਾਂ?
ਹੂੰ, ਬਹੁਤ ਵਧੀਆ ਸੋਹਣੇ ਲੱਗਦੇ।
ਹਾਂਜੀ
ਹੂੰ, ਨਵੇਂ ਪਵਾ ਕੇ ਲਿਆਓ,
ਨਵੇਂ ਕੋਈ ਨਾ ਆਪਾਂ ਨਵੇਂ ਪਾ ਲਾਂਗੇ।
ਨਵੇਂ ਪਵਾ ਮੋਰੇ ਨਵੇਂ ਪਾ ਕੇ ਲਿਆਓ।
ਹਾਂਜੀ ਨਹੀਂ ਕਰਦੇ ਆਪਾਂ ਹੁਣ।
ਹੂੰ, ਫਾਈਬਰ ਛਤਰੀ ਲਵਾ ਕੇ ਲਿਆਓ।
ਹਾਂਜੀ ਹਾਂਜੀ ਜ਼ਰੂਰ, ਬਸ ਸਪੋਰਟ ਚਾਹੀਦੀ ਆ।
ਹੂੰ, ਅੱਜ ਜੋਤੇ
ਬਸ ਚਾਚੇ ਦਾ ਥੋੜਾ ਯੋਗਦਾਨ ਚਾਹੀਦਾ। ਚਾਚਾ ਤੀਹ ਪੈਂਤੀ ਹਜ਼ਾਰ ਦੇ ਦੇਵੇ ਤੇ ਬਸ ਕਰ ਜਾਣਾ ਸਾਡਾ।
ਹਾਂ
ਜੋਤੇ ਨੂੰ ਆਇਆ ਆਈਫੋਨ ਦਾ।
ਆਪਾਂ ਆਏ ਆ ਰੋਟੀ ਦੇਣ ਡੈਡੀ ਨੂੰ ਸਰਵਿਸ ਡੁੱਲੂ ਜੇ ਚਾਹ ਤੇ ਨਾਲ ਹੀ ਘਰ ਸੀਗਾ, ਮੈਂ ਕਿਹਾ ਚਲੋ ਪਲੇਟ 'ਚ ਲੈ ਜਾਈਏ। ਤੇ ਜਿਹੜੇ ਹੁਣ ਲੱਗੇ ਆ ਪਾਣੀ ਮੋੜਨ, ਦੇ ਸਕਦੇ ਆ।
ਕਿੰਨੇ ਚਾਚੇ ਨੇ ਦੇ ਪਰੌਂਠਾ ਦਵਾਂਗੇ ਪੌਣੇ ਚ ਲਪੇਟ ਕੇ। ਚਾਚਾ ਵੀ ਲੱਗਾ ਆ।
ਦੋ ਨੂੰ ਮੋੜ ਕੇ ਨਾ ਇਕੱਠੇ ਪਿੱਛੇ ਐਂਡ ਤੇ ਦੋ ਨੂੰ ਮੋੜ ਕੇ ਪਿੱਛੇ ਆ ਜਾਈ। ਅੱਧਾ ਪੂਰਾ
ਲੋ, ਅੱਧਾ ਹੀ ਦਿੱਤਾ, ਠੀਕ, ਅੱਧਾ ਲੈਣਾ।
ਕਿੰਨੇ ਲੈ ਆਏ?
ਦੇ ਸਕਦੇ ਆ। ਹੁਣ ਆਪਾਂ ਚੱਲਦੇ ਆ ਘਰ ਨੂੰ ਤੇ ਆਪਣਾ ਫੋਰਡ ਦਾ ਜਿਹੜਾ ਕੰਮ ਥੋੜਾ ਮੋਟਾ ਰਹਿੰਦਾ ਸੀਗਾ, ਉਹ ਜੇ ਆਪਾਂ ਕਰਨਾ ਆ ਤੇ ਚੱਲਦੇ ਆ। ਤੇ ਨਾਲ ਆਪਣੇ ਆਇਆ ਆਪਣਾ ਭਰਾ ਇੱਕ ਜਤਿਨ, ਤੇ ਦੇ ਸਕਦੇ ਆ।
ਕਿਆ ਮੈਂ ਜਿਹੜੇ ਪਤਾ ਲੱਗੇ ਆਪਣਾ ਪੂਰੇ ਹੀ ਆਏ ਸੀ ਆ ਪਿੱਛੇ ਆ ਕੇ ਪੈਲੀਆਂ ਸਾਡੀਆਂ ਗਿਆ ਮੈਂ ਉੱਥੇ।
ਲੋ, ਚਲੋ ਚੱਲੀਏ ਆਪਾਂ ਫਿਰ।
ਚਲੋ ਚਲੋ
ਕੋਈ ਨਾ, ਮੈਂ ਲੈ ਜਾਊਂਗਾ ਆ ਕੇ, ਕੋਈ ਨਾ। ਤੇ ਆਪਣਾ ਜਤਿਨ ਬੂਟ ਪਾ ਕੇ ਆਇਆ ਬਾਬਾ, ਪੈਲੀ 'ਚ ਚੱਪਲਾਂ ਪੈਂਦੀਆਂ ਹੁੰਦੀਆਂ ਆ।
ਮਾਮਾ ਪਰ ਓਏ ਪੁੱਤ ਪ੍ਰੋਫੈਸ਼ਨਲ ਬੰਦੇ ਇਦਾਂ ਹੀ ਚੱਲਦੇ ਹੁੰਦੇ ਆ।
ਸਹੀ ਹੈ, ਸਹੀ ਹੈ।
ਹਮਾਰੇ ਰਿਚ ਕਿਡ ਇਦਾਂ ਹੀ ਹੁੰਦੇ, rich kids
Okay brother, okay.
ਬੈ ਮਾਮਾ।
ਚਲੋ ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਏ ਸਿਸਟਮ
ਇਹ ਭਰਾ ਆਪਣੀ ਵੀਡੀਓ ਦਾ ਬਹੁਤ ਵੱਡਾ ਫੈਨ ਆ। ਆ ਮੇਰੀ ਹਰ ਇੱਕ ਵੀਡੀਓ ਤੇ ਲਾਈਕ ਹੁੰਦਾ, ਕਮੈਂਟ ਹੁੰਦਾ ਭਰਾ ਦਾ।
ਭਰਾ ਯਾਰ ਭਾਈ ਯਾਰ ਭਾਈ ਸਟੋਰੀ ਪਾ ਦੋ ਭਾਈ ਯਾਰ ਭਾਈ ਫ੍ਰੀ ਚ ਯਾਰ ਭਾਈ
ਬਸ ਬਸ ਬਸ। ਜਾ ਮੈਨੂੰ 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 ਜ਼ਿਆਦਾ ਪੰਪ ਨਹੀਂ ਦੇਣੇ।
ਭਾਈ ਐਵੇਂ ਭਾਈ ਸਾਡੇ ਭਾਈ ਯਾਰ ਦੋ ਕੁ ਦੋ ਕੁ ਵਿਊ ਆ ਜੂਗੇ ਸਾਡੀ ਸਟੋਰੀ ਨੂੰ ਭਾਜੀ ਯਾਰ।
ਜਾ। ਹੁਣ ਮੈਂ ਸਪਰੇਅ ਲੈ ਆਇਆ ਸੀਗਾ ਤੇ ਦੋ ਚਿੱਟੀਆਂ ਤੇ ਦੋ ਕਾਲੀਆਂ। ਹੁਣ ਆਪਾਂ ਇਹਦੇ ਟਾਇਰ ਦੇ ਰਿਮਾਂ ਦੇ ਮਾਰਾਂਗੇ ਤੇ ਜਿਵੇਂ ਸਕਦੇ ਹੁਣ ਆਪਾਂ ਇਹਨੂੰ ਖੋਲਦੇ ਹਾਂ। ਪਹਿਲਾਂ ਆਪਾਂ ਨਾ ਜਿਹੜਾ ਕੱਸਾਂਗੇ ਨਾ ਰਿਮਾਂ ਨਾਲ। ਦੇਖੋ ਜਗਾਲ ਕਿੱਦਾਂ ਲੱਗਣ ਦਿਆ, ਦੇਖੋ।
ਆ ਕੀ ਆ?
ਇਹ ਲਾਉਣ ਦਿਆ ਇਹ ਕਿੰਨਾ ਲੱਗਦਾ
ਜ਼ੋਰ ਲਾ ਲਾ ਥੋੜਾ। ਆ ਦੇ ਕਿੱਧਰ ਜਿਹੜਾ ਜੰਗ ਜੇ ਲੱਥੂਗਾ ਫੇਰ ਉੱਪਰ ਵੱਜਣੀ ਆ।
ਕਿਹੜਾ। ਹੂੰ
ਤੂੰ ਅੱਧੀ ਲੱਗਾ ਸੀ ਚੱਕਣ ਫੱਟੇ।
ਇਹ ਨਹੀਂ ਮੈਂ ਹੂੰ
ਪਤਾ ਕੀ ਕਰਨਾ ਆ? ਇੱਥੇ ਚਿੱਟੀ ਤੇ ਉਹਨਾਂ ਤੇ ਕਾਲੀ,
ਇਹ ਕਿੱਦਾਂ ਲੱਗੂਗੀਆਂ?
ਇੱਦਾਂ ਹੀ ਲੱਗ ਖਰਾ ਲੱਗਣਾ। ਹਾਂ ਦੇਖ ਲਈ, ਆਹ ਚਿੱਟੇ ਤੇ ਆਹ ਕਾਲਾ, ਤੇ ਇਹਦਾ ਰੰਗ ਵੱਖਰਾ ਕਰਨਾ।
ਹੂੰ ਜੇ ਮਾਰ ਦੇਣਾ
ਆਦੇ ਇਦਾਂ ਇਹ ਇਦਾਂ ਲਿਥਣਾ ਆ, ਆਦੇ ਇਦਾਂ ਆ
ਯਾਰ ਆ ਮੈਂ ਦੱਸਦਾ ਕਿੱਦਾਂ ਕਿੱਦਾਂ ਤੁਸੀਂ।
ਮਿੱਟੀ
ਐ ਆ ਦੇਖ, ਆ ਦੇਖ।
ਕਿੱਦਾਂ
ਬਲੈਕ ਕਿਹਨੂੰ ਕਰਨਾ, ਵਾਈਟ ਕਿਹਨੂੰ ਕਰਨਾ? ਵਾਈਟ ਹਾਂ ਹਾਂ ਨਹੀਂ ਕਰਨਾ, ਹਾਂ ਇਹਨਾਂ ਨੂੰ ਨਹੀਂ ਛੇੜਨਾ।
ਨਹੀਂ, ਹੱਥ ਨਹੀਂ ਛੇੜਨੇ। ਹਾਂ ਤਾਂ ਠੀਕ ਆ, ਉਹ ਹੀ ਕਰਨਾ ਇਕੱਲੇ।
ਹਾਂ ਠੀਕ ਆ, ਸਿਰਫ ਇੱਧਰ ਆ ਦੇ ਏਦਾਂ ਜੰਗ ਲਿਖੂਗਾ ਨਾ, ਫੇਰ ਉੱਪਰ ਵੱਜਣੀ ਆ ਸਪਰੇਅ ਤੇ ਤੂੰ ਉਦਾਂ ਹੀ ਲੱਗਾ ਆ।
ਨਹੀਂ ਨਹੀਂ, ਮੈਂ ਲਾ ਕੇ ਤਾਂ ਹੀ ਮੈਂ ਰੁਕਿਆ ਸੀਗਾ।
ਕੀ ਉਹਦਾ?
ਲੱਗਿਆ ਸਪਰੇ। ਬਸ ਬਸ, ਇਹ ਵਾਈਟ ਮਾਰ ਲੱਗਾ
ਆਹੋ।
ਓਏ ਬਿਨਾਂ ਕਰਨ ਕੀ ਲੱਗੇ ਯਾਰ, ਦੱਸੋ ਇੱਥੇ ਚਿੱਟੀ ਮਾਰਨੀ?
ਯਾਰ, ਆ ਜ਼ਿਆਦਾ ਵਾਈਟ ਵਾਈਟ ਨਹੀਂਗਾ ਕੰਮ।
ਓ ਯਾਰ ਲੈ,
ਚਲੋ ਕੋਈ ਨਾ, ਐਡਾ ਨਹੀਂ ਕੋਈ ਚੱਕਰ, ਵਾਈਟ ਵਾਈਟ ਸਹੀ।
ਹਾਂ
ਇੱਥੇ ਚਿੱਟਾ ਤੇ ਉੱਥੇ ਕਾਲਾ।
ਹਾਂ, ਜਾਂ ਉੱਥੇ ਨੀਲਾ ਕਰ ਦੋ।
ਹਾਂ, ਨਹੀਂ ਨਹੀਂ ਨਹੀਂ, ਉਹ ਲੈ ਕੇ ਕੋਈ ਨਾ
ਨੀਲਾ ਨਹੀਂ, ਕਾਲਾ ਹੀ ਸਹੀ ਲੱਗਣਾ।
ਕਾਲਾ
ਮਾਰ ਦੇ, ਏਦਾਂ ਹੀ ਮਾਰ। ਤੇ ਜਿਹੜੇ ਨਾਟ ਦੇ ਉੱਥੇ ਵਾਈਟ ਹੀ, ਆਹ ਵਾਲੇ ਨਾਟ, ਆਹ ਵਾਲੇ।
ਕਿਹੜੇ ਨਟ? ਉਹ ਵਾਲੇ ਜਿਹੜੇ ਇਹ? ਹਾਂ ਹਾਂ, ਸਾਰੇ ਚਿੱਟਾ ਹੀ ਕਰ ਦੇਣਾ ਇੱਥੇ। ਚੱਲ, ਮੈਨੂੰ ਲੱਗਦਾ ਨਹੀਂ ਇੱਕ ਨਾਲ ਗੱਲ ਬਣਨੀ। ਥੋੜਾ ਨੇੜੇ ਰਹਿ ਕੇ ਕਰ, ਮਤਲਬ ਉਹਨੂੰ ਰੱਖ ਕੇ ਨੇੜੇ।
ਉਹ ਜਾਂ ਉੱਧਰੋਂ ਮਾਰ ਆ ਪਰਲੇ ਟਾਇਰ ਮਾਰ।
ਨੇੜੇ ਰਹਿ ਕੇ ਨਹੀਂ ਹੋਣੀ, ਏਦਾਂ ਹੀ ਹੋਣੀ।
ਆਹ ਕਰਤਾ।
ਓਏ ਹੁਣ ਨਾ ਉੱਤੇ ਘੱਟਾ ਪੈਣਾ ਆ ਹੁਣ।
ਉਹ ਨਾ ਛੇੜ, ਮਿੱਟੀ ਪੈ ਜਾਣੀ ਆ।
ਉਹ ਵੇਖਦਾ, ਉਹ ਉਦੋਂ ਹੀ ਰੱਖਿਆ ਆ ਤੂੰ।
ਮੈਂ ਮਾਰਿਆ ਸੀ ਵਿੱਚ ਕੱਪੜਾ ਉਹਦਾ। ਇੱਕ ਵਾਰ ਡਬਲ, ਇੱਕ ਵਾਰੀ ਮਾਰ ਕੇ ਨਾ ਸਿੰਗਲ, ਦੂਸਰਾ ਫਿਰ ਡਬਲ ਮਾਰ ਲਾਂਗੇ ਨਾ ਮਨਵੀਰ।
ਹੂੰ। ਏਦਾਂ ਨੀ, ਅੱਗੇ ਲਾਗੇ ਨਾ ਕਰ, ਉਹ ਮੋਟਾ ਬਹੁਤ ਹੋ ਜਾਣਾ ਉੱਤੇ ਕਰਕੇ। ਹਾਂ,
ਸਕਦੇ ਆ ਆਪਾਂ ਲੱਗੇ ਆ ਬਿਲਡ ਕਰਨ ਸੈਂਸਰ। ਜਿਹੜਾ ਆਪਾਂ ਫੂਲ ਵਾਲਾ ਸੀਗਾ ਉਹ ਵਢਾ ਲਿਆ ਸੀਗਾ, ਤੇ ਜਿਹੜਾ ਆਪਣਾ ਦੂਜਾ ਸੀਗਾ ਆਪਾਂ ਨਾਲ ਬਿਲਡ ਕਰਨ ਲੱਗੇ ਆ। ਦੇਖ ਸਕਦੇ ਆ, ਦੇਖ ਸਕਦੇ ਕੀਤਾ ਸਟਾਰਟ, ਦੇਖੋ
ਥੱਲੇ ਬਣਾਉਂਦਾ ਦੇਖਿਆ,
ਢੱਕਣ ਲਾਓ ਤੇ ਸਹੀ।
ਲਾਤਾ।
ਉਹ ਲੱਗਾ ਏ ਬੁੱਧੀ, ਪਾਣੀ ਪਾਓ ਇਹਦੇ ਚ ਪਹਿਲਾਂ।
ਹੈਗਾ ਹੈਗਾ ਫੁੱਲ ਆ।
ਪਾਣੀ ਪਾਇਆ ਆ।
ਮੜ ਦੇ ਦੇ ਥੋੜੀ ਹਵਾ ਕਿੱਦਾਂ ਮਾਰਦਾ
ਠੰਡੀਆਂ। ਮੈਂ ਵੀ ਦੇਖਾਂ, ਮੈਂ ਵੀ ਵੇਖਾਂ।
ਜ਼ਿਆਦਾ ਨਾ ਦਿਆ ਕਰੋ ਮਾਮਾ ਠੰਡੇ ਤੇ।
ਇਹਨੇ ਭਾਇਆ। ਹੁਣ ਹਵਾ ਭਰਾਉਣ ਚੱਲੇ ਆ ਤੇ ਕਰ ਸਕਦੇ ਆ ਚੈੱਕ
ਭਾਈ ਕੱਲ ਨੂੰ ਕਹਿਣ ਇਹ ਮੈਡੀਕਲ ਹੱਥ ਲਵਾ ਕੇ
ਕਰੋ
ਉਹ ਇਹਨੂੰ ਬਿਠਾਓ ਇਹਨੂੰ ਨਾਲ।
ਇਹਨਾਂ ਡਰਾਈਵਰ ਬਣਨੇ ਆ, ਛੋੜੇ ਕੇ ਚ ਰੇਤ ਦੇ ਕੇ ਚਲੋ ਭਜਾ ਕੇ ਲੈ ਜਾਂਦਾ ਆ।
ਆ ਕੀ ਕਰੀਏ ਗਰੀਬ ਬੰਦੇ ਭਰਾ।
ਤੇ ਬ੍ਰੇਕਾਂ ਵੀ ਲਾਉਂਦੇ ਹੀ ਹਨਾ। ਪਾਣੀ ਨਿਕਲਿਆ ਯਾਰ ਲਿੰਟਰ ਚ ਕਿੰਨਾ
ਨਿਕਲੀ ਆ, ਪਾਣੀ ਨਹੀਂ ਆ।
ਹੈ ਸਕਦੇ ਆ।
ਕਿੱਥੇ ਲੱਗਾ ਪਾਣੀ? ਵੀਡੀਓ ਬਣਾ ਦੇ ਤੁਸੀਂ।
ਲਿੰਟਰ ਖੋਲਿਆ ਤੇ ਕਰੋ ਦੇ ਕਿੰਨਾ ਗੰਦ ਬਾਲਾ ਹੀ ਮਾਮਾ, ਇਹ ਤੇ ਨਿਗਾਲ ਵਾਲਾ ਪਾਣੀ ਦੇ ਕਿੰਨਾ ਬਾਲਾ ਹੀ ਗੰਦਾ।
ਦੇਖ ਤਾਂ ਸਹੀ, ਪਾਣੀ ਨਿਕਲਿਆ ਦੇਖ।
ਇਹ ਤਾਂ ਹਿਲਾ ਕੇ ਵੇਖ ਨਿਕਲਦਾ ਹੋਰ ਪਾਣੀ ਕੱਢਦਾ
ਨਹੀਂ ਨਿਕਲਣਾ, ਜਿੰਨਾ ਨਿਕਲਣਾ ਨਿਕਲ ਕੇ ਥੱਲੇ।
ਹਾਂਜੀ।
ਦੇਖਣ ਦਾ ਉਹਦੇ ਚ। ਉਹਨੂੰ ਵਾਪਸ ਆ ਕੇ ਦੇ ਉੱਥੇ।
ਇੱਕ ਬੁਰਸ਼ ਲਿਆ, ਉਹਨਾਂ ਸਾਫ਼ ਕਰ ਸਾਰਾ ਨੂੰ।
ਹੈਗਾ ਤੇ ਇਹ ਵੀ ਨਵਾਂ ਹੀ ਆ।
ਨਹੀਂ ਮੈਂ ਚੋਰ
ਉਹ ਭਰਾਵਾ, ਕੋਈ ਕਾਲਾ ਆ, ਕੋਈ ਭੂਰਾ ਆ। ਓਏ, ਇਹਨੂੰ ਕਿਹਨੇ ਬਣਾ ਲਿਆ? ਹਰਾ ਆ ਤੇ ਕੋਈ ਨੀਲਾ ਆ।
ਹਾਂ, ਸ਼ਹਿਰ ਦੇ ਜੰਗਲੀ।
ਏਦਾਂ ਹੀ ਆ।
ਉਹ ਜਿਹੜੀ ਇੱਕ ਉਹ ਕਾਲੇ ਸਲੇਡੇ ਵਾਲੀ ਵੀਡੀਓ ਦੇਖੀ, ਉਹ ਇੱਥੇ ਲੱਗਦੀ ਏ।
ਇਹਦੀ ਤੇ
ਸ਼ੇਰੂ।
ਉਧਰ ਵੀ ਕੋਈ ਹੈਗਾ, ਦੇਖਿਓ।
ਆਹੋ, ਉਧਰ ਦੋ ਜਿਹੜੇ ਉਹ।
ਦੇਖ ਸਕਦੇ ਆ ਆਪਾਂ ਖੋਲ ਦਿੱਤੇ ਆ ਤੇ ਹੁਣ ਆਪਾਂ ਕਰਨ ਲੱਗੇ, ਦੇਖ ਸਕਦੇ ਇੱਧਰ ਆ ਜਾਓ। ਹੁਣ ਆਪਾਂ ਆਹ ਦੋਵੇਂ ਖੋਲਾਂਗੇ ਤੇ ਕਰਦੇ ਆ।
ਜਿਹੜਾ ਹੁੰਦਾ ਆ।
ਚਲ ਚੁੱਪ ਕਰ ਜਾ।
ਕਿਹੜਾ?
ਉਹ ਕੂਚਾ ਰਿਹਾ ਕਾਲਾ ਜਿਹਾ ਕੱਢਿਆ ਉਹਦੇ ਵਿੱਚੋਂ, ਉਹਦੇ ਤੇ ਨਵਾਂ ਹੀ ਪਾਣਾ ਆ।
ਹਾਂ, ਹੂੰ,
ਉਹਨਾਂ ਸਾਫ਼ ਕਰ ਵਿੱਚ ਕੂਚਾ ਵੜ ਕੇ।
ਅੱਛਾ।
ਕਿੱਦਾਂ ਨਾ ਭੱਜਾ ਭੱਜਾ।
ਭਾਵ ਨਹੀਂ ਮੇਰੇ ਅੱਗੇ ਤੂੰ
ਇਹ ਇਹ ਇਹਨਾਂ ਦੇ ਯੋਗ ਨਹੀਂ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਖੁੱਲ ਗਿਆ ਕਿ ਨਹੀਂ? ਇੰਨਾ ਖੁੱਲਣਾ ਹੀ ਨਹੀਂ ਜਿੰਨਾ ਲੱਗੇ ਆ।
ਉਹ ਲੈ ਉਹਨੇ ਖੋਲਿਆ ਮਨਵੀਰ ਨੇ।
ਕਿਹੜਾ ਖੁੱਲਿਆ ਨਹੀਂ ਹੋਣ ਦਿੱਤਾ? ਕਿੱਦਾਂ ਕੱਸਿਆ?
ਮਾਮਾ, ਉਹ ਦੂਜੀ ਚੈਨ ਵਾਲੇ ਨਾਲ ਕੱਸ ਹੁੰਦਾ।
ਹਾਂ, ਉਹ ਕਲੰਪ ਜਿਹਾ ਹੈਗਾ ਯਾਰ ਉਧਰ ਮੈਂ ਵੇਖਿਆ, ਪਰ ਹੁਣ ਲੱਭਣ ਨਹੀਂ ਡਿਆ
ਖੋਲ ਲਾ ਹੁਣ।
ਕਿਉਂਕਿ ਇਹ ਨਵਾਂ ਹੀ ਆ।
ਫਾਰਮ ਪਰ
ਫਿਰ ਮੈਂ ਤਾਂ ਕਹਿਣਾ ਕੀ ਸਕਰਿਆ ਪਾਉਣੇ
ਪੈਣਾ ਆ, ਉਹ ਸਾਰਾ ਨਵਾਂ ਹੀ ਪੈਣਾ ਆ।
ਨਹੀਂ, ਅੰਦਰਲਾ ਫਿਲਟਰ ਚੇਂਜ ਹੋਣਾ।
ਆਹਾਂ,
ਹੂੰ
ਨਵਾਂ ਹੀ ਪੈਣਾ ਫਿਰ।
ਉਹ ਵੀ ਲਿਆ ਇੱਧਰ ਟਰੇ ਦੇਖ ਤੇ ਨਿਕਲਦਾ ਵੀ। ਕੋਈ ਹੋਰ ਬਾਲਟੀ ਲਿਆ। ਉਹ ਚੱਕ, ਉਹ ਚੱਕ, ਉਹ ਚੱਕ।
ਉਹ ਚੱਕ ਲੋ ਯਾਰ, ਸਾਹਮਣੇ ਪਿਆ ਵੇ ਆ।
ਉਹਦੇ ਵਿੱਚੋਂ ਟਰੇ ਕੱਢਦੇ ਆ, ਇੱਕ ਹੋਰ ਪੱਤਾ ਜਿਹਾ ਆਖਰੇ। ਹਾਂ,
ਉਹ ਸਾਨੂੰ ਡੀਜ਼ਲ ਵੱਖਰਾ ਹੁੰਦਾ, ਉਹ ਵੱਖਰਾ ਹੁੰਦਾ।
ਆਏ ਹਾਏ, ਕੋਈ ਨਹੀਂ ਚ ਜਾਂਦੇ, ਧੋਣਾ ਹੀ ਇਹਨੂੰ ਬਾਅਦ ਚ ਸਾਫ਼।
ਉਹ ਇਹਦੀ ਵੀਡੀਓ ਬਣਾ, ਥੱਲੇ ਡਿੱਗਣ ਲੱਗਾ ਸੀ ਜਿਹੜਾ।
ਚੱਲ ਹੁਣ ਤੇ ਨਿਕਲ ਨਹੀਂ ਰਿਹਾ।
ਨਿਕਲ ਗਿਆ ਜਦੋਂ ਨਿਕਲਣਾ ਹੀ।
ਆਹ ਦੇਖੋ ਜੀ, ਇੰਨਾ ਖਲਾਰਾ ਪਾਇਆ ਮੁੰਡਿਆਂ ਨੇ।
ਕੰਮ ਇਹਨਾਂ ਤੇ ਇੱਕ ਨਹੀਂ ਹੋਇਆ।
ਓਏ
ਹੁਣ ਆਪਣਾ ਰਹਿ ਗਿਆ ਬਸ ਰੰਗ ਮਾਰ ਦਗੇ ਤੇ ਆਪਾਂ ਉਹਨੂੰ ਕਰਾ ਲਿਆਉਣਾ ਉੱਪਰੋਂ ਜਾ ਕੇ
ਸਹੀ ਹੈ ਇਹ।
ਆਹੋ ਠੀਕ।
ਸਾਫ।
ਠੀਕ ਹੈ, ਠੀਕ ਹੈ।
ਨਹੀਂ
ਤੇ ਬਾਕੀ ਆਪਾਂ ਫਿਲਟਰ ਲੈ ਆਉਣੇ ਉੱਪਰੋਂ। ਆਪਾਂ ਵਿੱਚ ਸਾਈਡਾਂ ਤੇ ਮਾਰ ਲੱਗੇ ਆ ਕਾਲਾ ਰੰਗ, ਵੇਖ ਸਕਦੇ ਆ।
ਦੇਖ ਲੈ, ਜੰਗ ਵਾਲੀ ਪੱਤੀ ਹੁੰਦੀ ਰਹਿ ਜਾਣੀ।
ਤੇ ਆਪਾਂ ਜਿਹੜਾ ਚਿੱਟਾ ਸੀਗਾ ਉਹਦੇ ਵਿੱਚ ਆਪਾਂ ਅਖਬਾਰ ਲਾ ਦਿੱਤੀ ਆ। ਤੇ ਕਰੋ ਚੈੱਕ ਕਰਦੇ ਆ।
ਪਰੇ ਹੋਈ।
ਆਪਣੇ ਦੋਵੇਂ ਭਰਾ ਲੱਗੇ ਆ, ਪਰ ਇਹ ਮਾੜਾ ਮੋਟਾ ਸੀਗਾ ਉਹ ਕਰਨ ਦੇ ਆ। ਤੇ ਜਿਹੜਾ ਆ ਆ ਇਹ ਆਪਣਾ ਮਨਵੀਰ ਭਰਾ ਨੇ ਕੀਤਾ ਆ, ਚਿੱਟਾ ਤੇ ਕਾਲਾ। ਜਿਹੜਾ ਉਧਰਲੀ ਸਾਈਡ ਵੀ ਦੇਖ ਤੁਹਾਨੂੰ ਦਿਖਾਉਂਦੇ ਆ। ਤੇ ਵੀ ਮਨਵੀਰ ਨੇ ਕੀਤਾ ਆ, ਕਰੋ ਚੈੱਕ।
ਹੋਰ ਚ ਕੋਈ ਕਸਰ ਨਹੀਂ ਛੱਡਦੇ।
ਹੋ ਜਾਂਦੇ ਨੰਬਰ ਵਨ ਆ।
ਆਪਾਂ ਟਰੈਕਟਰ ਪੂਰਾ ਖੋਲ ਦਿੱਤਾ ਆ ਤੇ ਹੁਣ ਰਿਮਾਂ ਦੇ ਤਿਆਰ ਕਰਤੇ ਆ। ਤੇ ਬਾਕੀ ਆਪਾਂ ਸ਼ੋਅ ਦੇ ਵਿੱਚ ਵੀ ਜਿਹੜੇ ਆ ਸੀਗੀ ਪੱਟੀ ਵੀ ਕੀਤੀ ਆ, ਤੇ ਤੁਹਾਨੂੰ ਉਧਰ ਵੀ ਦਿਖਾਉਣਾ ਮੈਂ। ਤੇ ਜਿਹੜਾ ਬੈਂਟ ਵਾਲਾ ਬਕਸਾ ਉਹ ਵੀ ਆਪਾਂ ਰੰਗ ਕਰ ਦਿੱਤਾ ਆ। ਇਹ ਸਿੰਗਲ ਕੋਟ ਕੀਤਾ, ਡਬਲ ਕੋਟ ਕੀਤਾ ਆਪਾਂ
ਟ੍ਰਿਪਲ ਕੋਡ।
ਹੈਂ?
ਏ ਬ੍ਰੋ, ਇਹ ਫੋਰਟ ਰੋ ਕੋਟਸ ਕੀ ਜਾਏ।
ਪਹਿਲਾਂ ਇਹਦੇ ਥੱਪੜ ਮਾਰੋ, ਇਹਦੇ ਥੱਪੜ ਮਾਰੋ ਪਹਿਲਾਂ, ਇਹਨੂੰ ਫੜੋ ਪਹਿਲਾਂ।
ਠੀਕ ਤੇ ਦੇਖ ਸਕਦੇ ਆ। ਤੇ ਜਿਹਨਾਂ ਨੇ ਵੀਡੀਓ ਲਾਈਕ ਨਹੀਂ ਕੀਤਾ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਮੈਂ ਕਹਿੰਦਾ ਕਿ ਇਹਨੂੰ ਕਿਦਾਂ ਉਤਰਨਾ ਪੈਣਾ ਹੀ ਹੈ ਲੱਗਦਾ।
ਮੈਦਾਨ ਚ ਉਤਰਨਾ ਪੈਣਾ।
ਆ ਇੱਕ ਵਾਰੀ ਬਾਏ ਬਾਏ ਕਰ ਦਿਓ ਸਾਰਿਆਂ ਨੇ।
Bye bye. This is subscribe this channel Nagra Farm.
Okay bro, okay, tata, bye bye.